ਇਕ ਕਰੇ ਵੀਰ ਬਜੇਗੀ ਹਰ ਪਹਾੜ ਮੇ ਹਿੰਦੂ ਇੱਕ ਜ਼ਿੰਦਾਬੋਸ ਹਿੰਦੂ ਇੱਕ ਜ਼ਿੰਦਾਬੋਸ ਹਿੰਦੂ ਇੱਕ ਜ਼ਿੰਦਾਬੋਸ ਵੀਰ ਬਜੇਗੀ ਹਰ ਪਹਾੜ ਮੇ ਮੰਗਤ ਦੋ ਵੀ ਕਿ ਸਾਰੇ ਇਸ ਬਾਰੇ ਵਰਦੋਚਾ ਇਹ ਜੀ ਜੋ ਨਾਂਸਾਰ ਹੋ ਰਿਹਾ ਹੈ ਉਹ ਗਲਤ ਹੋ ਰਿਹਾ ਹੈ ਜੀ ਖੌਫ ਦਾ ਹਾਂ ਜੀ ਜੀ ਕੰਮ ਕਰ ਰਹੀ ਹੈ ਇਹ ਦੇਖੇ ਮੈਂ ਤਾਂ ਅਜੇ ਕੇ ਨੂੰ ਅੱਜ ਵੀਸਾ مجھے ਮੰਗ ਪਤਰਤਾ ਜੋ ਬੰਗਲਾਦੇਸ਼ ਵਿੱਚ ਹਿੰਦੂਆਂ ਔਰ ਹਿੰਦੁਸਤਾਨੀਆਂ ਤੇ ਜਿਹੜੇ ਗੈਰ ਮੁਸਲਿਮ ਲੋਕ ਹੈ ਉੱਥੇ ਅਤਿਆਚਾਰ ਹੋ ਰਿਹਾ ਸਰਕਾਰ ਦੀ ਸ਼ਹਿਦ ਇਹ ਵੀ ਇੱਥੇ ਬੰਗਲਾਦੇਸ਼ ਦੀ ਸਰਕਾਰ ਆ ਉਸ ਸਬੰਧ ਵਿੱਚ ਆਪਾਂ ਦੇਖਦੇ ਪ੍ਰਧਾਨ ਮੰਤਰੀ ਦੇ ਵਿੱਚ ਦਖਲ ਦੇਣ ਲਈ ਕਿ ਜੋ ਹਿੰਦੂस्तानी ਦੇ ਅਤਿਆਚਾਰ ਹੋ ਰਿਹਾ ਵਾ ਉਹ ਰੋਕਿਆ ਜਾਵੇ ਹਿੰਦੁਸਤਾਨ ਵਿੱਚ ਦਖਲ ਕਰੇ ਔਰ ਅਸੀਂ ਪੂਰੇ ਵਰਲਡ ਨੂੰ ਅਪੀਲ ਕਰਦੇ ਆਂ ਇਨਸਾਨੀਅਤ ਦੇ ਨਾਤੇ ਕਿ ਇਸ ਦਖਲ ਕਰਕੇ ਇਸ ਨਾਨਸਾਬ ਨੂੰ ਰੋਕਿਆ ਜਾਵੇ ਇਹ ਸਾਰਾ ਮੰਗਪੁੱਤਰ ਸਾਰੇ ਵਿਦੂ ਜੱਥੇਬੰਦੀਆਂ ਨੂੰ ਦਿੱਤਾ ਗਿਆ ਵਾ ਇਹ ਸਾਰਾ ਇਸ ਦਾ ਜੋ ਵੀ ਸਰਦ ਸਹਿਯੋਗ ਸਾਡੇ ਸ਼ਰਦਾ ਜੀ ਗੁਬਾਰ ਸ਼ਰਦਾ ਜੀ ਇਹਨਾਂ ਨੇ ਸਾਰਿਆਂ ਨੂੰ ਫੋਨ ਕਰਕੇ ਇਕੱਠਾ ਕੀਤਾ ਤੇ ਅੱਜ ਅਸੀਂ ਸਾਰੇ ਹਿੰਦੂ ਸੁਗਟਾ ਤੇ ਇਕੱਠੇ ਹੋਏ ਟੀਐਸਬ ਨੂੰ ਸੰਬੰਧਿਤ ਅਪੀਲ ਮੰਗ ਪੱਤਰ ਦਿੱਤਾ ਬੰਗਾਲ ਦੇ ਵਿੱਚ ਹਿੰਦੂਆਂ ਤੇ ਅਤਿਆਚਾਰ ਹੋਇਆ ਉਸੇ ਸੰਬੰਧ ਦੇ ਵਿੱਚ ਅੱਜ ਨਵਾ ਸ਼ਹਿਦਿਆ ਸਮੂਹ ਜਿੱਥੇ ਬੰਦੀਆਂ ਹਿੰਦੂ ਜਿੱਥੇ ਬੰਦੀਆਂ ਨੇ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਜਿੰਨਾ ਵੀ ਹੋ ਸਕਦਾ ਪੰਜਾਬ ਦੇ ਵਿੱਚ ਜਿਹੜਾ ਬੰਗਾਲ ਦੀ ਤਰ੍ਹਾਂ ਕਿ ਪੰਜਾਬ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਘਟੇ ਇਕ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਔਰ ਦੂਸਰਾ ਸੀ ਪੀਐਮ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਜਿਹੜੇ ਬੰਗਲਾਦੇਸ਼ ਦੇ ਨਾਲ ਜਿਹੜੇ ਖਿਡਾਰੀ ਹੈਗੇ ਆ ਬੰਗਲਾਦੇਸ਼ ਦੇ ਭਾਰਤ ਵਿੱਚ ਖੇਡਣਾ ਦੇ ਹੈਗੇ ਜਾਂ ਉਹਨਾਂ ਨੂੰ ਆਈਪੀਐਲ ਦੇ ਬੰਗਲਾਜੇ ਉਹਨਾਂ ਦਾ ਉਹਨਾਂ ਤੇ ਬੈਨ ਲਗਾਇਆ ਜਾਵੇ ਅੱਜ ਅਸੀਂ ਜ਼ਿਲ੍ਹਾ ਨਮਾ ਸ਼ਹਿਰ ਦੇ ਵਿੱਚ ਸਭੂ ਹਿੰਦੂ ਜਥੇਬੰਦੀਆਂ ਦੇ ਨੁਮਾਇंदे ਸਾਡੇ ਪ੍ਰਧਾਨ ਗੋਪਾਲ ਛੱਪਾ ਜੀ ਦੀ ਦੇਖ ਰੇਖ ਵਿੱਚ ਕਿਸੇ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਤੇ ਸਾਡੀ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਪੀਲ ਹੈ ਕਿ ਜੋ ਬੰਗਲਾਦੇਸ਼ ਦੇ ਵਿੱਚ ਮੁਹੰਮਦ ਜੇਨੂ ਦੀ ਸਰਕਾਰ ਹੈ ਜਾਦੀ ਦੀ ਸਰਕਾਰ ਆਈ ਹੈ ਲਗਾਤਾਰ ਜਿਹੜੇ ਸਾਡੇ ਉੱਥੇ ਭਾਰਤ ਵੰਡ ਸਮੇਂ ਕੁਝ ਹਿੰਦੂ ਰਹਿ ਗਏ ਆ ਆਏ ਦਿਨ ਉਹਨਾਂ ਤੇ ਅਤਿਆਚਾਰ ਹੋ ਰਿਹਾ ਹੈ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ ਹੈ ਔਰਤਾਂ ਦਾ ਸ਼ੋਸ਼ਣ ਹੋ ਰਿਹਾ ਹੈ ਤੇ ਨੌਜਵਾਨਾਂ ਨੂੰ ਜਿੰਦਾ ਜਲਾਇਆ ਜਾ ਰਿਹਾ ਹੈ ਜਿਵੇਂ ਕਿ ਪਿੱਛੇ ਦੇਖਣ ਆਇਆ ਦੀਪੂ ਚੰਦਰ ਦਾਸ ਨੂੰ ਭੀੜ ਮੈਂ ਇਕੱਤਰਤ ਕਰਕੇ ਅਕਲ ਆ ਕੇ ਉਹਨੂੰ ਸਾੜ ਦਿੱਤਾ ਇਹੋ ਜਿਹੀ ਕਾਨੂੰਨੀ ਹਰਕਤ ਕਿਤਾਬਾਂ 'ਚ ਤਾਂ ਸੁਣਦੇ ਸੀਗੇ ਪਰ ਇਹ ਦੇਖਣ ਨੂੰ ਜਾਂ ਸੁਣਨ ਨੂੰ ਹੁਣ ਤਾਜ਼ਾ ਫਿਰ ਮਿਲੀ ਹੈ ਇਤਾਂ ਦੀ ਨਿਰਦਈ ਘਟਨਾ ਉਹ ਨਿਰਦਈ ਲੋਕ ਉਹਨਾਂ ਦਾ ਖਤਮਾ ਕਰਨ ਲਈ ਮੈਂ ਤਾਂ ਖਤਮਾ ਕਹੂੰਗਾ ਕਰਨ ਲਈ ਅਸੀਂ ਪ੍ਰਧਾਨ ਨਰਿੰਦਰ ਮੋਦੀ ਜੀ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਮਿਲਟਰੀ ਭੇਜ ਕੇ ਜਾਂ ਫੋਰਸ ਲਾ ਕੇ ਇਤਾਂ ਦੇ ਲੋਕਾਂ ਨੂੰ ਦਾ ਸਫਾਇਆ ਕੀਤਾ ਜਾਵੇ ਤਾਂ ਜੇ ਸਾਡੇ ਲੋਕਾਂ ਨੂੰ ਉੱਥੇ ਹਿੰਦੂ ਕੌਮ ਨੂੰ ਅਸ਼ਵਾਸ਼ਣ ਹੋਵੇ ਕਿ ਸਾਡੇ ਜਿਹੜੇ ਭਾਰਤੀ Hindu ਲੋਕ ਸਾਡੇ ਲਈ ਚਿੰਤਤ ਆ ਸਾਡੀ ਚਿੰਤਾ ਕਰਦੇ ਆ ਸਾਡੀ ਜਾਨ ਮਾਲ ਦੀ ਰਾਖੀ ਵਾਸਤੇ ਪ੍ਰਦਰਸ਼ਨ ਕਰਦੇ ਆ ਤੇ ਭਾਰਤ ਸਰਕਾਰ ਨੂੰ ਅਪੀਲ ਕਰਦੇ ਆ ਤੇ ਮੈਂ ਦੁਬਾਰਾ ਫਿਰ ਕਹੂੰਗਾ ਸਮੂਹ ਭਾਰਤ ਦੇਸ਼ ਵਾਸੀਆਂ ਨੂੰ ਖੱਟੇ ਹੋ ਕੇ ਭਾਤ ਨਰਿੰਦਰ મોદી ਜੀ ਨੂੰ ਆਪਣੇ ਆਪਣੇ ਤਰੀਕੇ ਨਾਲ ਪੀਤ ਕੀਤੀ ਜਾਵੇ ਤਾਂ ਜੋ ਸਾਡਾ ਜਿਹੜਾ ਬੰਗਲਾਦੇਸ਼ ਦੇ ਵਿੱਚ Hindu ਆ ਸੁਰੱਖਿਤ ਰਹਿ ਸਕੇ ਜੈ ਹਿੰਦ ਜੈ ਭਾਰਤ ਮਾਸ਼ਾਲ ਨਮਸਕਾਰ ਜੀ ਅੱਜ ਦੇ ਇਸ ਜੋ ਵਿੰਦੂ ਸਮਾਜ ਵੱਲੋਂ ਕੱਟ ਕੀਤਾ ਗਿਆ ਇਹਦਾ ਆਪਣਾ ਏਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਮੰਗ ਪੱਤਰ ਦੇ ਰਾਹੀਂ ਪ੍ਰਧਾਨ ਮੰਤਰੀ ਜੋ ਸਾਡੇ ਦੇਸ਼ ਦੇ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਅਸੀਂ ਅਪੀਲ ਕੀਤੀ ਮੰਗ ਪੱਤਰ ਦੇ ਰਾਹੀਂ ਕਿ ਜੋ ਕੁਝ ਦੇਖੋ ਹਰ ਕਿਸੇ ਨੂੰ ਹਰ ਹਰ ਇਨਸਾਨ ਨੂੰ ਕਿਤੇ ਵੀ ਦੁਨੀਆ 'ਚ ਰਹਿਣ ਦਾ ਅਧਿਕਾਰ ਆ ਚਾਹੇ ਉਹ ਕਿਸੇ ਵੀ ਧਰਮ ਜਾਤ ਦਾ ਹੋਵੇ ਪਰ ਜੇ ਉਹਨਾਂ ਦੀ ਸੁਰੱਖਿਆ ਨਿਸ਼ਚਿਤ ਕਰਨਾ ਵੀ ਉੱਥੇ ਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਇਸੇ ਤਰ੍ਹਾਂ ਮਤਲਬ ਜੋ ਕੁਝ ਉੱਥੇ ਬੰਗਲਾਦੇਸ਼ ਚ ਹੋਇਆ ਜਾਂ ਕਿਤੇ ਵੀ ਕਿਤੇ ਕੋਈ ਘਟ ਗੰਤੀ ਹੈਗਾ ਤਾਂ ਉਹਦੀ ਉਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਪੂਰੀ ਉਸ ਚੀਜ਼ ਲਈ ਸੁਚੱਜਾ ਰਹਿਣਾ ਚਾਹੀਦਾ ਤੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਮੰਗ ਕਰਦੇ ਆ ਕਿ ਜੋ ਬੰਗਲਾਦੇਸ਼ ਦੇ ਵਿੱਚ ਹੋਇਆ ਉਹਦੇ ਵਿੱਚ ਮਤਲਬ ਉਹ ਆਪਣੇ ਸਮਾਜ ਨੂੰ ਇੱਕ 71 ਦਾ ਕਰਦੇ ਹੋਏ ਉਥੇ ਦੇ ਵਿੱਚ ਜੋ ਹਿੰਦੂਆਂ ਦੇ ਉੱਪਰ ਅਤਿਆਚਾਰ ਹੋ ਰਹੇ ਆ ਉਹਦੇ ਤੇ ਪ੍ਰਤੀਗੰਧ ਲਗਾਉਣ ਲਈ ਜੋ ਵੀ ਬਣਦੀ ਯੋਗਿਆ ਕਾਰਵਾਈ ਹੋਵੇ ਉਹ ਜਲਦ ਤੋਂ ਜਲਦ ਕੀਤੀ ਜਾਵੇ ਧੰਨਵਾਦ ਜੀ